ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਮਿੱਤਰਾਂ ਦੇ? ਕਬੂਤਰ ਕਬਾਤਰ ਸੱਟ ਨੇ, ਘਰ ਪਰਿਵਾਰ ਠੀਕ ਹੈ? ਲੋ ਜੀ, ਕਰਤੀ ਵਲੋਗ ਦੀ ਸਟਾਰਟਿੰਗ ਤੇ ਛੈਣੀ ਲੈ ਕੇ ਆਏ ਆ ਬਾਬਿਓ। ਛੈਣੀ ਤਾਂ ਲੈ ਕੇ ਆਏ ਆ, ਮੋਰੇ ਛੱਡਣੇ ਭੁੱਲ ਗਏ ਖੁੱਡਿਆਂ 'ਚ, ਪਹਿਲਾਂ ਵੀ ਦੱਸਿਆ ਸੀ ਤੁਹਾਨੂੰ। ਤੇ ਇੱਧਰ ਛੈਣੀ ਨਾਲ ਮੋਰੇ ਕੱਢਣਾ ਪਊ ਆਪਾਂ ਨੂੰ ਹੁਣ। ਡਰਿਲ ਪੁੱਛੀ, ਡਰਿਲ ਹੈ ਨਹੀਂ ਸੀ ਯਾਰ, ਤਰਾਈ ਵੀ ਕਰਨੀ ਹੈ ਨਾ, ਤਾਂ ਕਰਕੇ। ਚਲੋ ਫਿਰ ਮੋਰਾ ਕੱਢ ਲਈਏ, ਦੇਖਦੇ ਨਿਕਲਦਾ ਹੈ ਕਿ ਨਹੀਂ, ਫਿਰ ਦੇਖਦੇ ਹਾਂ। ਲੋ ਬਾਬੇ, ਉਹ ਛੈਣੀ ਦੇ ਆਏ ਆਪਾਂ ਤੇ ਮੋਰੇ ਵੀ ਕੱਢ ਤੇ ਦਿਖਾ ਦਈਏ ਤੁਹਾਨੂੰ। ਤੇ ਬਾਹਰੋਂ ਨਾ ਆ ਇੱਟ ਥੋੜੀ ਜਿਹੀ ਟੁੱਟ ਗਈ, ਚਲੋ ਬਾਅਦ ਚ ਇਹਦੀ ਰਿਪੇਅਰਿੰਗ ਕਰ ਦਾਂਗੇ। ਇੱਧਰ ਵਾਲਾ ਸਹੀ, ਲੋ ਬਾਬਿਓ, ਇੱਧਰ ਵਾਲਾ ਸਹੀ ਕੱਢਿਆ ਗਿਆ, ਦਿਖਾ ਦੇ ਤੁਹਾਨੂੰ, ਆਰ ਪਾਰ ਹੀ ਹੈ, ਵਾਧੂ ਇਹਨਾਂ ਦਾ ਪਾਣੀ ਟਪਾਉਣ ਨੂੰ, ਠੀਕ ਹੈ ਕਿ ਨਹੀਂ? ਤੇ ਇੱਧਰ ਵੀ ਕੱਢਤਾ। ਲੋ ਜੀ, ਇੰਨੇ ਇੰਨੇ ਦਾ ਬਹੁਤ ਹੈ। ਤੇ ਖੁੱਡੇ ਖੁੱਡੇ ਸਾਫ਼ ਕਰਦੀ ਹੁਣ। ਤੇ ਬਾਹਰੋਂ ਇੱਟ ਜੀ ਟੁੱਟ ਗਈ ਸੀ, ਆਹ ਦੇਖੋ, ਇਹਦੀ ਰਿਪੇਅਰਿੰਗ ਕਰ ਦਾਂਗੇ, ਮਸਾਲਾ ਭਰ ਦਾਂਗੇ ਉਰੇ ਤੇ ਖੁੱਡੇ ਸਾਫ਼ ਕਰਕੇ ਫਿਰ ਤਰਾਈ ਕਰਦੇ ਆਂ। ਐਵੇਂ ਤਾਂ ਚਿੱਕ ਚਿੱਕ ਜੀ ਹੋ ਜੂਗੀ, ਗੰਦ ਵੱਜ ਜੂਗੀ, ਫਾਇਦਾ। ਤੇ ਆਹ ਸੂਤ ਵੀ ਇਕੱਠਾ ਕਰਦੇ ਆਂ, ਇਹਦੀ ਕੋਈ ਲੋੜ ਨਹੀਂ ਹੁਣ। ਫਿਰ ਤਰਾਈ ਤੁਰੀ ਕਰਦੇ ਆਂ, ਮਸਾਲਾ ਪਿਆ ਥੋੜਾ ਜਿਹਾ ਇਹ, ਫਿਰ ਕਰਦੇ ਆਂ ਤੁਹਾਡੇ ਨਾਲ ਸ਼ੇਅਰ। ਬਾਬੇ ਉਹ ਕਰਤੀਆਂ ਖੁੱਡੇ ਦੀ ਸਫਾਈਆਂ ਤੇ ਚੋਬਰ ਬਾਹਰੋਂ ਮਾਰੀ ਜਾਂਦਾ ਕਈ। ਲਓ ਜੀ,
ਜਿੱਦਣ ਦੀ ਮਾਰ ਗਈ ਗੇੜਾ।
ਕਰਤੀਆਂ ਰਿਪੋਰਟਾਂ ਓਕੇ। ਤੇ ਹੁਣ ਥੱਲੋਂ ਕਹਿੰਦੇ ਆ ਵੀ ਮੋਟਰ ਚਲਾ ਦਿਓ ਤੇ ਤਰ ਕਰਦੀਆਂ ਪੂਰਾ ਕੰਮ, ਇੰਚੀ ਟੇਪ ਚੱਕ ਲਈਏ, ਕੰਮ ਆਊਗਾ। ਸ਼ੈੱਡ ਵੀ ਅੱਜ ਹੀ ਦੇਖਦੇ ਆ, ਲੈ ਕੇ ਲਾਵਾਂਗੇ ਅੱਜ ਹੀ। ਤਰ ਕਰਦੇ ਇੱਕ ਵਾਰੀ, ਕਿੱਕਰ ਦਾ ਹੋਰ ਲਾਵਾਂਗੇ, ਫਿਰ ਦੇਖਦੇ ਆਂ। ਲਓ ਜੀ ਚੈੱਕ ਬਾਬਿਓ, ਤਰੋ ਤਰ ਕਰ ਦਾਂਗੇ ਜੀ ਹੁਣ ਤਾਂ ਕੰਮ, ਮੋਰੇ ਮੂਰੇ ਕੱਢਤੇ ਤੇ ਹੁਣ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ। ਹੁਣ ਫੁੱਲ ਪਾਣੀ ਮਾਰ ਦਾਂਗੇ, ਜਮਾ ਮਜ਼ਬੂਤ ਹੋ ਜੂਗਾ ਕੰਮ। ਤੇ ਮੋਟਰ ਚਲਵਾ ਲਈ ਸੀ ਥੱਲੋਂ ਤੇ ਬਸ ਛੇਤੀ ਛੇਤੀ ਮਾਰ ਕੇ ਫਿਰ ਲਾਉਂਦੇ ਆ ਰਦੇ, ਰਦੇ ਲਾਉਂਦੇ ਆ, ਫਿਰ ਸ਼ੈੱਡ ਦਾ ਕਰਦੇ ਆ ਕੋਈ, ਦੇਖਦੇ ਆ ਕਿਵੇਂ ਲਾਵਾਂਗੇ ਕਿਵੇਂ ਨਹੀਂ, ਸਕੀਮ ਲਾ ਕੇ। ਤੁਹਾਨੂੰ ਪਤਾ ਹੀ ਹੈ, ਮਿਸਤਰੀ ਆਪ ਹੀ ਆ ਆਪਾਂ। ਹਾਂਜੀ ਮਿੱਤਰੋ, ਲਾ ਤੇ ਜੀ ਰਦੇ, ਇੱਕ ਇੱਕ ਹੋਰ ਲਾਤਾ, ਕੋਕੀ ਲਾਤੇ ਇੱਕ ਹਿਸਾਬ ਦੇ ਕੋਕੇ। ਹੁਣ ਵਿਊ ਚੈੱਕ ਕਰੋ ਆਪਣੇ ਖੁੱਡਿਆਂ ਦਾ, ਕਰੋ ਚੈੱਕ ਬਾਬਿਓ, ਦੂਰੋਂ ਦਿਖਾ ਦਈਏ। ਲਓ ਜੀ ਕਰੋ ਚੈੱਕ, ਜਦੋਂ ਗੇਟ ਗੂਟ ਜਦੋਂ ਪੈ ਗਿਆ, ਸ਼ੈੱਡ should ਪੂਰਾ ਹੀ ਰੋਪ ਪਊਗਾ, ਹੈ ਕਿ ਨਹੀਂ? ਕਮੈਂਟਾਂ 'ਚ ਦੱਸਿਓ ਕਿਵੇਂ। ਜੇ ਰੰਗ ਵੀ ਮਾਰਾਂਗੇ ਬਾਬੇ, ਉਹ ਮਾਰਾਂਗੇ ਜਿਵੇਂ ਸਰਕਾਰੀ ਸਰਕਾਰੀ ਜਿਵੇਂ ਹੁੰਦਾ ਸਰਕਾਰੀ ਸਕੂਲਾਂ 'ਚ ਹੁੰਦਾ ਲਾਲ ਜਿਹਾ ਰੰਗ, ਉਹ ਮਾਰ ਕੇ ਵਿੱਚੇ ਚਿੱਟੀ ਲਕੀਰਾਂ ਮਾਰ ਦਾਂਗੇ, ਜਿਵੇਂ ਤੁਹਾਨੂੰ ਡਿਜ਼ਾਈਨ ਕਰਕੇ ਦਿਖਾਵਾਂਗੇ ਪੂਰਾ। ਤੇ ਰੋਟੀ ਰੋਟੀ ਖਾ ਲਈ, ਆਈ ਜਾਂਦੀ ਹੈ ਥੱਲੋਂ, ਰੋਟੀ ਖਾ ਕੇ ਫਿਰ ਦੇਖਦੇ ਹਾਂ, ਸ਼ੈੱਡ should ਝੀਰੀਆਂ ਮਾਰਦੇ ਹਾਂ, ਫਿਰ ਦੇਖਦੇ ਹਾਂ ਕੀ ਬਣਦਾ ਅੱਗੇ।
ਤੇ ਵਲੋਗ ਵਲੂਗ ਐਡਿਟ ਕਰ ਲਾਂ ਮੈਂ, ਤੇ ਚਾਰਜ ਵੀ ਨਹੀਂ ਹੈਗਾ ਫੋਨ। ਚਲ ਦੇਖਦੇ।
ਤਰੋਂ ਕਰ ਲੈ ਸੰਦ ਸੱਪਾ ਇਕੱਠਾ ਆਪਾਂ, ਤੇ ਹੁਣ ਚੱਲਦੇ ਆਪਾਂ ਉੱਤੇ।
ਸ਼ੈੱਡ ਵੀ ਲਿਆਏ ਸੀ,
ਸ਼ੈੱਡ ਲਿਆਏ ਸੀ, ਤੁਹਾਨੂੰ ਦਿਖਾਣਾ ਭੁੱਲ ਗਏ, ਥੋੜਾ ਕੰਮ ਹੋ ਗਿਆ ਸੀ।
ਛੇਤੀ ਮਸਾ ਚੜਾਇਆ ਬਾਬੇ, ਮਸਾ ਹੀ ਸ਼ੁਕਰ ਹੈ ਟੁੱਟਿਆ ਨਹੀਂ, ਰੱਬ ਰੱਬ ਦੀ ਕਿਰਪਾ ਨਾਲ।
ਬਹੁਤ ਔਖਾ ਚੜਾਇਆ ਯਾਰ, ਟੁੱਟਣ ਦਾ ਖਤਰਾ ਹੁੰਦਾ ਯਾਰ, ਹੋਰ ਤਾਂ ਕੋਈ ਦਿੱਕਤ ਨਹੀਂ। ਤੇ ਆ ਮੁੰਡਾ ਬੈਠਾ ਦੇਖੋ ਜੀ। ਤੇ ਜਾਂਦੇ ਆ ਤੇ ਆਪਾਂ ਬਸ ਕਰਦੇ ਆ ਹੁਣ ਸ਼ੈੱਡ ਫਿੱਟ।
ਜੀ ਬਾਬਿਓ ਕੱਢਤਾ ਜੀ ਮੋਰਾ ਛੈਣੀ ਥੋੜੇ ਨਾਲ,
ਦਿਖਾਇਆ ਨਹੀਂ ਤੁਹਾਨੂੰ ਮੈਂ
ਦਿਖਾਇਆ ਨਹੀਂ ਯਾਰ, ਉਲਝ ਰਹੇ ਆ, ਥੱਕ ਜੇ ਰਹੇ ਆ, ਬਸ ਛੇਤੀ ਛੇਤੀ ਕੱਢਿਆ, ਛੈਣੀ ਥੋੜੇ ਨਾਲ ਹੀ ਕੱਢਿਆ। ਕਰੋ ਚੈੱਕ, ਬਹੁਤ ਇੰਨਾ ਡੂੰਘਾ ਦਾ। ਤੇ ਬਾਂਸ ਪਾਵਾਂਗੇ ਤੇ ਦੱਸਾਂਗੇ ਤੁਹਾਨੂੰ ਕਿਵੇਂ ਪਾਵਾਂਗੇ ਕਿਵੇਂ ਨਹੀਂ, ਤੁਹਾਡੇ ਸਾਹਮਣੇ ਹੀ ਅੱਲਾ ਪਾ ਦੇ। ਹੱਸਦਾ ਕਿਵੇਂ ਤੂੰ, ਕੀ ਗੱਲ ਹੋ ਗਈ
ਕਿਵੇਂ ਆਊ ਰਾਤੀ ਅੰਦਰ
ਜੀ ਬਾਬਿਓ? ਮਸਾਲਾ ਰਲਾਈ ਜਾਂਦਾ ਤੇ ਮੋਰਾ ਕਰਕੇ ਬਾਂਸ ਫਸਾਤਾ। ਇਹਦੇ ਉੱਤੇ ਸ਼ੈੱਡ ਡੇਗ ਦਾਂਗੇ, ਸ਼ੈੱਡ ਪਾ ਕੇ ਫਿਰ ਦਿਖਾਉਂਦੇ ਆ ਤੁਹਾਨੂੰ ਬਾਬੇ।
ਜੋ ਵੀ ਆਪਣੇ ਡਿੱਗੇ ਜਾਣਗੇ।
ਯਾਰ ਛੇਤੀ ਛੇਤੀ ਮੋਰਾ ਕਰਿਆ ਨਾ, ਦਿਖਾਇਆ ਵੀ ਛੈਣੀ ਥੋੜੇ ਨਾਲ।
ਗੇਟ ਦੇ ਆਏ ਬਣਵਾਣੇ
ਤੇ ਗੇਟ ਦੇ ਆਏ ਬਾਬਿਓ, ਜਿਹੜੀਆਂ ਲੱਕੜ ਦੀਆਂ ਆਪਣੇ ਕੋਲ ਪਈਆਂ ਸੀ ਫੱਟੀਆਂ, ਉਹਨਾਂ ਦੇ ਦੇ ਆਈਏ, ਦੇ ਆਏ ਇਹਨਾਂ ਦੇ ਸਹੀ ਪਏ ਸੀ ਦੋ ਗੇਟ, ਉਹ ਦੇ ਆਏ।
ਆਪਾਂ ਸਪੈਸ਼ਲ ਤੇ ਆਏ
ਤੇ ਬਾਕੀ ਹੁਣ ਦੇਖਦੇ ਆ ਸ਼ੈੱਡ ਪਾ ਕੇ ਫਿਰ ਦਿਖਾਉਂਦੇ ਆ।
ਕੱਲ ਪਰਸੋਂ ਆਏ ਉਦਾਂ ਹੀ ਇੱਕ ਇੱਕ ਉਦਾਂ ਨਹੀਂ।
ਰਦੇ ਰੁਦੇ ਲਾਤੇ ਬਾਬਿਓ, ਅੰਦਰ ਵੀ ਕਰਤੇ ਓਕੇ ਰਿਪੋਰਟਾਂ। ਤੇ
ਬਸ ਹੁਣ ਆਪਦੀਆਂ ਕਰਦੇ ਆ ਰਿਪੋਰਟਾਂ
ਚਾਹ ਪੀ ਲਈਏ, ਫਿਰ ਦੇਖਦੇ ਹਾਂ ਕੀ ਬਣਦਾ। ਹੋ ਗਿਆ ਜੀ ਟੀ ਟਾਈਮ ਖਤਮ। ਇਹ ਪੌਰੋਂ ਜੇ ਲੱਗ ਗਿਆ ਰਿਸ਼ਤਾ ਆਵੇ,
ਵੀਹ ਸਾਲ
ਥੱਕ ਰਿਹਾ ਜਮਾ ਯਾਰ। ਸ਼ੈੱਡ ਸੁੱਡ ਧਰੀਏ ਯਾਰ, ਖੁੱਡੇ ਖਾਡੇ ਕਬੂਤਰ ਕਬੂਤਰ ਕੱਢੀਏ, ਕਿਹਦਾ ਸ਼ੈੱਡ ਹੀ ਨਹੀਂ ਇੱਕ ਅੱਧੀ ਬਾਜੀ ਆ। ਗੇਟ ਵੀ ਦੇ ਆਏ। ਚਲੋ ਬਾਬਿਓ ਚੋੜ ਦੀ ਸੌ ਗੱਲਾਂ ਕਰੀਏ ਯਾਰ, ਕੰਮ ਫੇਰ ਹੀ ਹੋਊਗਾ। ਸਫਾਈ ਵੀ ਕਰਨ ਨਾਲ ਜਵਾਬ ਲਓ ਮਾੜੀ ਮੋਟੀ ਹੱਥ। ਓਹੋ ਉਹ ਡੇਗ ਗਈ ਰਸੂਲਾ, ਡੇਗ ਗਈ ਯਾਰ, ਜਵਾਕ ਡੇਗ ਗਿਆ। ਬਸ ਕਿਵੇਂ ਕੀ ਕਰਨਾ।
ਆ ਪਾਸਾ ਇਹਦੇ ਉੱਤੇ ਚੜੂਗਾ।
ਲਓ ਜੀ ਇੱਕ ਛੱਡ ਧਰਤਾ ਤੇ ਇੱਕ ਰਹਿ ਗਿਆ, ਦੋਨਾਂ ਨੇ ਹੀ ਧਰਤਾ ਯਾਰ, ਹਿੰਮਤ ਜੀ ਮਾਰ ਕੇ, ਹਿੰਮਤ ਜੀ ਮਾਰ ਕੇ।
ਜ਼ੋਰ ਜਵਾਨੀ ਧੰਨ ਪੱਲੇ ਫੇਰ ਸਰਦਾਰ ਜੋ ਜੱਟ ਚੱਲੇ ਇਹ
ਤੇ ਦੂਜਾ ਧਰਦਿਆਂ ਫਿਰ ਦੇਖਦਾ ਕਿੱਥੇ ਗੈਪ ਰਹਿੰਦਾ ਕਿੱਥੇ ਨਹੀਂ ਰਹਿੰਦਾ,
ਚੱਲ ਦੇ। ਜ਼ੋਰ ਦੀ ਗੱਲ ਤਾਂ ਬਹੁਤ ਹੈ। ਐ ਰੁੜਾਨ ਬਣਾਤੀ ਕਿਉਂ ਬਣਾ ਦੋਗੇ ਕਿ ਕਿਹੜਾ ਮਿਸਤਰੀ ਬਣਾ ਦੂਗਾ?
ਫੇਰ ਹੀ ਪਤਾ ਲੱਗੂਗਾ।
ਕੱਚੇ ਮਿਸਤਰੀਆਂ ਪਹਿਲੀ ਵਾਰ ਖੁੱਡਾ ਪਾਇਆ ਨੇ।
ਫਾਈਨਲੀ ਬਾਬਿਓਂ ਰੱਖਿਆ ਗਿਆ, ਫਾਈਨਲੀ ਬਹੁਤ ਖੁਸ਼ੀ ਹੋ ਰਹੀ ਹੈ ਜੀ।
ਲੈ ਆ ਕਬੂਤਰਾਂ ਦੇ ਬੈਠਣ ਨੂੰ ਲਾ ਦਾਂਗੇ
ਫਾਈਨਲੀ ਫਾਈਨਲੀ ਰੱਖਿਆ ਗਿਆ ਜੀ, ਵਾਧੂ ਖੁਸ਼ੀ ਹੋਈ ਜਾਂਦੀ ਹੈ।
ਹਨਾ। ਉਹ ਇੱਧਰ ਤਾਂ ਲੱਗਦਾ ਨਹੀਂ ਬਈ ਇਹ ਕਬੂਤਰਾਂ ਦੇ ਬੈਠਣ ਨੂੰ ਗੇਟ ਆਊਗਾ ਇੱਧਰ ਹੀ ਲੱਗੂਗਾ,
ਇਹ ਤਾਂ ਮੈਂ ਵੜ ਦਾਂਗੇ ਫਿਰ ਕਿਵੇਂ, ਫਿਰ ਥੋੜੀ ਅੜੂਗਾ।
ਉਰੇ ਲੱਗੂਗਾ ਇਹ
ਹੋਰ ਉੱਤੇ ਲਾ ਲਾਂਗੇ, ਉਰੇ
ਇੱਧਰ ਜੇ ਇੱਧਰ ਇੱਧਰ ਸੋਹਣਾ ਲੱਗੂਗਾ, ਇੱਧਰ ਇੱਧਰ ਤੂੰ ਖੜਾ ਇੱਧਰ ਲਾਵਾਂਗੇ ਇੱਕ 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 ਉੱਧਰ ਲਾਵਾਂਗੇ, ਇੱਕ ਇੱਧਰ ਲਾਵਾਂਗੇ, ਸੋਹਣਾ ਲੱਗੂਗਾ।
ਇੱਧਰ ਵੀ ਲਾਵਾਂਗੇ। ਚਲੋ ਇੱਕ ਵਾਰੀ ਇਹਦਾ ਮਸਾਲਾ ਮਸੂਲਾ ਭਰ ਦਿਓ, ਇੱਕ ਇੱਕ ਦਾ ਹੋਰ ਲੱਗੂਗਾ। ਉਰੇ ਲਾ ਕੇ ਨਾ ਪਹਿਲਾਂ, ਫਿਰ ਬਾਹਰਲੇ ਬਿੱਲ ਜੇ ਭਰ ਦਾਂਗੇ, ਠੀਕ ਹੈ ਕਿ ਨਹੀਂ?
ਬਾਂਸ ਤਾਂ ਨਹੀਂ ਹੱਲਿਆ ਪੈਂਦਾ ਯਾਰ,
ਬਾਸ ਨਹੀਂ ਹਲਦਾ ਹੁਣ ਆਇਆ ਪ੍ਰਿੰਸ। ਬਾਬੇ ਉਹ ਮਸਾਲਾ ਮਸਲਾ ਕਰ ਲਈ ਰੈਡੀਆਂ, ਬਿਰਲਾ ਬੁਰਲਾ ਭਰ ਦਿੰਨੇ ਜਮਾਂ ਹੀ ਦਰਜਾਂ ਦੁਰਜਾਂ ਜਿਹੜੀਆਂ ਦਿਖੀ ਜਾਂਦੀਆਂ ਤੇਰੇ ਦੇ ਉੱਤੇ ਬਾਹਰ ਠਹਿਰ ਕੇ ਲਾਵਾਂਗੇ, ਹਜੇ ਟੈਲਾਂ ਦੇ ਲਾਵਾਂਗੇ ਯਾਰ, ਉੱਥੋਂ ਚੱਕ ਕੇ ਲਿਆਣੇ ਪੈਣਗੇ, ਨਹੀਂ ਤਾਂ ਸ਼ਾਮ ਜੀ ਨੂੰ ਦੇਖਾਂਗੇ ਜੇ ਹੋਇਆ, ਜੇ ਰੇੜੀ ਰੂੜੀ ਆਈ ਯਾਰ ਮਿੱਤਰ ਦੀ ਫਿਰ ਦੇਖਦੇ।
ਕੱਲ ਆਵਾਂਗੇ। ਕਨਾਲ ਆ ਗਿਆ, ਮਾਰ ਫੋਨ ਰੇੜੀ ਮੰਗਾ, ਆਪਣੇ ਯਾਰ ਦੋਸਤ ਦੀ ਹੈ।
ਤੇ ਇਹਨੂੰ ਵੱਢ ਦਾਂਗੇ ਆਪਾਂ ਆਰੀ ਨਾਲ, ਦੇਖਿਆ ਸੀ ਮੈਂ ਵੱਢ ਕੇ ਥੋੜਾ ਜਿਹਾ ਹੈ ਵੱਢਦਾ
ਬਾਡੀ ਦੇ ਫਿਰ, ਬਾਡੀ ਦੇ ਯਾਰੀ ਨਾਲ ਵੜਦੇ ਦਾ ਮੈਂ ਬਲੌਗ ਬਣਾਦਾ ਤੇਰਾ, ਮੈਂ ਵੜਦੇ ਦਾ ਡਾ ਦੇਣ ਦਾ।
ਵੱਢਿਆ ਜਾਊਗਾ ਨਹੀਂ
ਦੱਸੋ ਜੀ ਮਿੱਤਰੋ, ਖੁੱਡਿਆਂ ਦੀ ਰਿਪੋਰਟਾਂ ਕਿਵੇਂ ਨੇ? ਥਾਮਣੇ ਨਾ ਲੈ ਲਈਏ, ਸ਼ੈੱਡ ਧਰਤਾ ਰੋ ਪੈਂਦਾ ਜੀ। ਸਹੀ ਹੈ, ਓਕੇ ਦਾ ਵੱਢ ਦੇ, ਬਰਾਬਰ ਵੱਢੀ ਜਾਵਾਂ। ਮਿਸਤਰੀ ਦੂਜੇ ਆਣਾ ਜੀ, ਹਾਰੀਆਂ ਨਾਲ ਹੀ ਲੱਗ ਰਿਹਾ ਜੀ।
ਜ਼ੋਰ ਤਾਂ ਮੰਗਦੇ ਨਹੀਂ ਜਮਾ, ਪਿਆਰ ਨਾਲ ਸਿੱਧੀ ਰੱਖਿਆ ਵੀ
ਹੈਂ, ਚੱਲ ਵੱਢ ਦੇ ਫਿਰ। ਦੇਖੋ ਜੀ ਕੀ ਰਿਪੋਰਟਾਂ ਨੇ ਜੀ। ਇਹਦੇ ਉੱਤੇ ਮਿੱਟੀ ਪਾ ਰਹੇ ਤੇ ਸਾਈਡ ਤੇ ਜਿਵੇਂ ਆਹ ਚੀਜ਼ਾਂ ਨੇ ਨਾ, ਇਹ ਐ ਦਬ ਜਾਣਗੀਆਂ ਇਹ ਚੀਜ਼ਾਂ, ਦੇਖੋ ਜੀ ਐ। ਓਕੇ ਰਿਪੋਰਟ ਹੈ। ਗੇਟ ਆਣਗੇ ਸਵੇਰੇ ਆਪਣੇ, ਅੰਦਰੋਂ ਵੀ ਕੁਛ ਐਵੇਂ ਹੈ। ਔਰ ਇਹ ਆਪਾਂ ਨੂੰ ਰਦੇ ਲਾਉਣ ਦੀ ਲੋੜ ਹੀ ਨਹੀਂ ਪਈ ਜੀ, ਗੱਲ ਹੀ ਬਣ ਗਈ। ਤੇ ਬਸ ਵੱਢ ਲਈਏ, ਫੇਰ ਸਾਨੂੰ ਬਸ ਮਸਾਲਾ ਕਰਦੀ ਹੈ ਰੈਡੀ ਕਰਦੀ ਹੈ ਓਕੇ ਰਿਪੋਰਟਾਂ, ਫੇਰ ਕਰਦੇ ਹਾਂ ਤੁਹਾਡੇ ਨਾਲ ਗੱਲ।
ਤਾਂ ਜੀ ਸ਼ੈੱਡ ਦਾ ਕੰਮ ਲਓ ਜੀ ਬਰਾਬਰ ਕਰਤਾ, ਜਮਾ ਇਕੁਅਲ ਕਰਤਾ। ਲਓ ਜੀ ਜਮਾ ਬਰਾਬਰ ਕਰਤਾ, ਆਰੀ ਨਾਲ ਹੀ ਚੱਕਤਾ ਆਪਾਂ ਕੰਮ, ਐਵੇਂ ਹੀ ਹੈ ਫਿਰ। ਤੇ ਚੋਬਰ ਹੋਰ ਗਏ ਹੋਏ ਆ ਟੈਲਾਂ ਜੀਆਂ ਲੈਣ, ਆਪਣੀ ਦੁਕਾਨ ਤੇ ਪਈਆਂ, ਦੁਕਾਨ ਤੇ ਪਹਿਲਾਂ ਵੀ ਇੱਟਾਂ ਦੁਕਾਨ ਤੋਂ ਆਈਆਂ ਸੀ, ਆਪਣੇ ਟੈਲਾਂ ਪਈਆਂ ਉੱਤੇ ਰਦੇ ਲਾਉਣ ਵਾਸਤੇ ਬਾਬਿਓ, ਖੁੱਡਿਆਂ ਦੇ ਉੱਤੇ ਰਦੇ ਲਾਉਣ ਵਾਸਤੇ ਤੇ ਗਏ ਹੋਏ ਆ, ਦੇਖਦੇ ਆ ਲੈ ਕੇ ਆਂਦੇ ਕਿ ਨਹੀਂ। ਬਾਕੀ ਮਸਾਲਾ ਵੀ ਬਣਾ ਕੇ ਵਗ ਗਿਆ ਚੋਬਰ ਆ ਪਿਆ, ਤੇ ਐਨੇ ਮੈਂ ਦੇਖਦਾ ਮਿਕਸ ਮੁਕਸ ਕਰਦਾ, ਮੈਂ ਲਾ ਦਿੰਦਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਦਸ ਮਿੰਟ ਬਹਿ ਕੇ ਰੈਸਟ ਜਿਹਾ ਕਰਕੇ ਹੁਣੀ ਵੱਢਿਆ ਬਾਬੇ ਉਹ ਮਸਾ, ਹੌਲੀ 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 ਪਿਆਰ ਨਾਲ, ਜਮਾਂ ਜ਼ੋਰ ਨਹੀਂ ਲਾਇਆ ਤੇ ਵੱਢਿਆ ਗਿਆ, ਵਧੀਆ ਵੱਢਿਆ ਗਿਆ। ਹੁਣ ਦੇਖਦੇ ਹਾਂ, ਕਰਦੇ ਹਾਂ ਸੈਟਿੰਗ ਵੈਟਿੰਗ ਕੱਲ੍ਹ ਤੱਕ, ਜਿਹਨੂੰ ਆਪਾਂ ਗੇਟ ਦੇ ਕੇ ਆਏ ਹਾਂ, ਕੱਲ੍ਹ ਦਾ ਟਾਈਮ ਦਿਆ ਇੱਕ ਵਾਰੀ ਤਾਂ ਉਹਨੇ, ਤੇ ਕੱਲ੍ਹ ਆ ਕੇ ਤਾਂ ਵਧੀਆ, ਕੱਲ੍ਹ ਲਾ ਦਾਂਗੇ ਤੇ ਕਰ ਦਾਂਗੇ ਓਕੇ ਰਿਪੋਰਟਾਂ, ਰੰਗ ਵੀ ਕਰ ਦਾਂਗੇ, ਰੰਗ ਕਰਾਂਗੇ ਉਹੀ ਤੁਹਾਨੂੰ ਦੱਸਿਆ ਸਰਕਾਰੀ ਸਕੂਲ ਵਾਲਾ, ਤੇ ਵਿੱਚ ਚਿੱਟੀਆਂ ਲਾਈਨਾਂ ਪਾਵਾਂਗੇ, ਘੈਂਟ ਬਣ ਜੂਗੀ ਗੱਲਬਾਤ ਜਮਾਂ। ਤੇ ਉਹ ਖੁੱਡਾ ਢਾਤਾ ਉੱਥੇ ਵਿਹਲਾ ਕਰਤਾ। ਬਾਕੀ ਆ ਵਿਊ ਆਪਣੇ ਖੁੱਡਿਆਂ ਦਾ ਸਹੀ ਹੈ, ਰੋਬ ਤਾਂ ਪੈਂਦਾ। ਬਾਕੀ ਕਮੈਂਟਾਂ 'ਚ ਦੱਸਿਓ ਬਾਬਿਓ ਕਿਵੇਂ ਆ ਕਿਵੇਂ ਨਹੀਂ। ਤੇ ਬਾਬੇ ਇੱਕ ਕਬੂਤਰੀ ਨੇ ਆਂਡਾ ਲਾਤਾ, ਜਿਹੜੀ ਨੇ ਪਹਿਲਾਂ ਲਾਇਆ ਸੀ ਉਹ ਪਿਆ, ਐ ਨਹੀਂ ਪਤਾ ਇੰਨੀ ਮੇਰੇ ਹਿਸਾਬ ਨਾਲ ਡੱਬੀ ਨੇ ਲਾਇਆ, ਮੈਨੂੰ ਸ਼ੱਕ ਜਿਹਾ ਪੈਂਦਾ। ਬਾਕੀ ਚਲੋ ਕੋਈ ਨਾ, ਆਂਡਾ ਚੱਕ ਲਾਂਗੇ ਬਾਬਿਓ। ਤੇ ਇੱਕ ਪੰਗਾ ਪੈ ਗਿਆ, ਮੈਂ ਲਾਂਦਾ ਸੀ ਰਦੇ, ਮਸਾਲਾ ਤਿਆਰ ਕਰ ਲਿਆ ਸੀ ਮੈਂ, ਮੈਂ ਲਾਂਦਾ ਸੀ ਰਦੇ, ਤੇ ਰਦੇ ਲੱਗਣਗੇ ਆ ਥੋੜ੍ਹਾ ਜਿਹਾ ਸ਼ੈੱਡ ਚੱਕ ਕੇ, ਚੱਕ ਕੇ ਲੱਗਣਗੇ ਬਾਬਿਓ, ਐ ਨਹੀਂ ਲੱਗਦੇ।
ਚਲੋ ਫਿਰ ਦੇਖਦੇ ਹਾਂ, ਚੱਕ ਕੇ ਲੱਗਣਗੇ ਰਦੇ, ਚੋਬਰ ਨੂੰ ਆਣ ਦੋ ਫੇਰ ਹੀ ਲੱਗਣਗੇ, ਐ ਤਾਂ ਨਹੀਂ ਲੱਗਦੇ। ਫੋਨ ਕਰਕੇ ਪੁੱਛਦਾ ਮੈਂ ਕਿੰਨਾ ਕੁ ਟਾਈਮ ਲੱਗੂਗਾ, ਫੇਰ ਦੇਖਦੇ ਹਾਂ। ਬਾਬਿਓ ਚੋਬਰ ਤਾਂ ਕਹਿੰਦਾ ਟਾਈਮ ਲੱਗੂਗਾ, ਮੈਨੂੰ ਲੱਗਦਾ ਮੈਨੂੰ ਹੀ ਕੁਛ ਕਰਨਾ ਪਊਗਾ। ਚਲੋ ਕਰਦੇ ਹਾਂ ਕੁਛ ਨਾ ਕੁਛ, ਮਾਰ ਲਾਉਂਦੇ ਹਾਂ ਦਿਮਾਗ ਦਮੂਗ। ਜੀ ਆ ਗਿਆ ਜੀ ਚੋਬਰ ਤੇ ਲੈ ਆਏ ਟੈਲਾਂ ਬਹੁਤ ਵਾਧੂ। ਇੱਕ ਵਾਰੀ ਇੰਨੀਆਂ ਦੇਖਦੇ ਆ, ਗਾਲਾਂ ਪੈ ਕੇ ਲਿਆਏ ਆ, ਗਾਲਾਂ ਪਈਆਂ, ਚਲੋ ਕੋਈ ਨਾ, ਤਾਂ ਪੈਂਦੀਆਂ ਰਹਿੰਦੇ, ਤੁਹਾਨੂੰ ਪਤਾ ਹੈ। ਆ ਸੀਮਟ ਲਾਈ ਜਾਂਦੇ ਆ, ਸੀਮਟ ਲਾ ਕੇ ਚੱਕ ਕੇ ਧਰੀ ਜਾਂਦੇ ਆ। ਪਾਣੀ ਬਣਾ ਲਾ, ਮਸਾਲਾ ਇਧਰੋਂ ਵੀ ਧਰਤਾ ਸਾਰੀ ਤੇ ਪਰਾਂ ਪਰਾਂ ਰਹਿ ਗਿਆ, ਥੋੜਾ ਜਿਹਾ ਰਹਿ ਗਿਆ ਜਮਾ। ਫਿਰ ਉੱਤੇ ਰਦੇ ਲਾ ਦਾਂਗੇ, ਫਿਰ ਸਾਈਡਾਂ ਸੁਡਾ ਦਰਜਾ ਦੁਰਜਾ ਭਰ ਦਾਂਗੇ, ਓਕੇ ਰਿਪੋਰਟ ਕਰ ਦਾਂਗੇ।
ਤੇ ਬਣ ਗਈ ਗੱਲ, ਫੇਰ ਪਾ ਦਾਂਗੇ ਲੱਗ
ਫਿਰ ਕੱਲ ਗੇਟ ਆ ਜਾਣਗੇ, ਦੇਖਦੇ ਆਂਦੇ ਆ ਕਿ ਨਹੀਂ।
ਆ ਜਾਣਗੇ ਬਈ। ਲੋ ਜੀ ਮਿੱਤਰੋ, ਕੀ ਹੋਈ ਜਾਂਦਾ ਜੀ ਉੱਤੇ ਹੀ ਖੱਡ ਖੁੱਡ ਭਰੀ ਜਾਂਦੇ ਆ ਜੀ, ਨਾਲੇ ਰਦੇ ਵੀ ਲਾਤੇ, ਤੁਹਾਨੂੰ ਦਿਖਾ ਦਈਏ। ਉਹਦੇ ਕੋਲ ਦੋ ਦੋ ਉੱਧਰ ਲਾ ਦੇ, ਉੱਤੇ ਬਿਠਾਤਾ ਆਪਣਾ ਮਿਸਤਰੀ। ਫਿਰ ਮਿਸਤਰੀ ਬਿਨਾਂ ਦਾ ਕੰਮ ਅਧੂਰਾ ਹੈ। ਪਰਤੇ ਮਿਸਤਰੀ ਜੀ ਤੇ ਆ ਬੱਲਬ ਜਮਾ ਲਵੇ ਆ।
ਰਾਜੀ ਥੱਲੇ ਵਾਲਾ ਕੋਈ ਪਤਾ ਨੀ ਕਦੋਂ ਡਿੱਗ ਜੇ, ਮਿਸਤਰੀ ਕੱਚੇ ਹੀ ਆ ਸੀ। ਰਦੇ ਲਾ ਦੀਆਂ ਦੋ ਦੋ ਉੱਥੇ ਰੱਖ,
ਕੰਧ ਤੇ ਬੈਠਾ, ਜਿਹੜੀ ਆਪਾਂ ਵਿੱਚ ਕੰਧ ਨਹੀਂ ਹੈਗੀ ਉੱਤੇ ਬੈਠਾ, ਭੜਕ ਹੋ ਗਿਆ ਇੱਕ ਵਾਰ ਤਾਂ ਮੈਂ ਚੜਿਆ ਸੀ ਉੱਥੇ।
ਉੱਥੇ ਵੀ ਸ਼ਾਇਦ ਬੈਠਾ ਆ ਜਾਂਗੇ।
ਆਇਆ ਆਇਆ, ਇੱਧਰੋਂ ਹੀ ਆਏਗਾ। ਦੇਖੋ ਜੀ ਹੁਣ ਕਿਵੇਂ ਆਊਗਾ ਜੀ, ਦੇਖੋ ਮੂੰਹ ਦਿਖਾ ਆਪਦਾ ਓਏ। ਇਹ ਇਹ ਵੀਡੀਓ 'ਚ ਕੈਪਚਰ ਹੋਊਗਾ ਹੁੰਦਾ ਜਿਹੜਾ ਕੁਛ ਹੋਊਗਾ। ਇੱਧਰ ਆਪਣੇ ਜਾਗਰਣ ਆਈ, ਦੇਖੋ ਵਿਊ ਬਣਿਆ ਪਿਆ ਪੂਰਾ। ਉੱਤੋਂ ਦਿਖਾਵਾਂ ਤੁਹਾਨੂੰ, ਉੱਤੇ ਆ ਕੇ ਦਿਖਾ ਕੇ ਆਉਂਗਾ ਮੈਂ, ਕੋਈ ਨਾ ਡਰਾਉਣਾ। ਤੇ ਆਇਆ ਆਇਆ ਮਿਸਤਰੀ ਆਇਆ, ਇੱਟ ਤੇ ਧਰ ਲੈ ਪੈਰ, ਇੱਟ ਤੇ ਇੱਟ ਤੇ। ਹਾਂ ਬਸ। ਲੋ ਜੀ ਹੁਣ ਆਹ ਦੋ ਇੱਕ ਇੱਕ ਰਦਾ ਹੋਰ ਲਾ ਲਈਏ, ਅੱਗੇ ਵੀ ਲਾ ਲਈਏ, ਬਸ ਆਪਣਾ ਕੰਮ ਜਾਊ ਨਿਬੜ। ਫਿਰ ਸਵੇਰੇ ਆਪਾਂ ਜਾਲੀਆਂ ਤੇ ਲਾ ਦਾਂਗੇ ਉਹ ਉਹ ਇਹਨਾਂ ਹਾਂ ਜਾਲੀਆਂ ਤੇ ਲਾ ਦਾਂਗੇ ਜਾਲੀ, ਤੇ ਵਿੱਚ ਵੀ ਲਾ ਦਾਂਗੇ, ਗੇਟ ਆ ਜਾਣਗੇ, ਕੰਮ ਆਪਣਾ ਕੰਮ ਹੋ ਜਾਊਗਾ ਓਕੇ ਰਿਪੋਰਟ। ਕਬੂਤਰ ਛੱਡ ਦਾਂਗੇ ਫਿਰ ਤਰਾਈ ਕਰਕੇ ਚਾਰ ਪੰਜ ਦਿਨ, ਫਿਰ ਬਣਾ ਦਾਂਗੇ ਪੂਰੀ ਗੱਲਬਾਤ। ਆਇਆ ਥੱਲੇ ਆਇਆ ਕਰਾਉਣ ਤੋਂ ਕੀ ਕਰੀਏ ਨਾ,
ਅੱਛਾ ਉੱਥੋਂ ਦੇਖੀ।
ਸੈੱਟ ਹੈ ਜਮਾ ਓਕੇ ਹੈ। ਆਇਆ ਥੱਲੇ ਆਇਆ ਤੂੰ, ਸਾਹਮਣੇ ਲੈ ਲੈ ਤੇਰਾ।
ਹਾਂ ਚਲੋ ਕੁਛ ਨਹੀਂ। ਹਾਂਜੀ ਮਿੱਤਰੋ, ਕਰਤੇ ਇਹ ਥੱਲੇ, ਇਹਦਾ ਸਵੇਰੇ ਮਸਾਲੇ ਭਰਾਂਗੇ ਉਹਦੇ ਉੱਤੇ ਕਿੱਥੇ ਆ, ਉੱਤੇ ਦਾ ਪਾਣੀ ਨੂੰ ਪਤਾਲੇ ਛੱਡਿਆ, ਪੈਪ ਹੈ ਨਹੀਂ ਸੀ ਤਾਂ ਕਰਕੇ ਲਾ ਤੇ ਬਾਬੇ ਹੋਰਾਂ ਦੇ ਚਾਰ ਇੱਧਰ ਲਾ ਤੇ ਤੇ ਤਿੰਨ ਇੱਧਰ, ਕੋਕੇ ਕੋਕੇ ਲਾ ਤੇ ਕੋਕੇ।
ਹਾਂ ਉੱਤੇ ਵੀ ਛੱਡ ਰਿਹਾ ਇਹ ਤਾਂ ਕੋਈ ਗੱਲੋਂ ਛੱਡਿਆ। ਕੋਕੇ ਤੂੰ ਫੇਰ ਤੋਂ ਕਹਿਣਾ ਕੋਕੇ ਕੋਕੇ
ਤਿਲੀ ਤੋਂ ਬਣ ਗਿਆ ਬਣ ਗਿਆ ਬਣ ਗਿਆ ਨੀ।
ਲੋ ਲੌਂਗ ਲੌਂਗ ਤੋਂ ਕੋਕਾ ਬਣ ਗਿਆ ਨੀ, ਮਾਣ ਜੰਮਿਆ ਮੁੰਡਾ ਮੁੰਡਾ ਸੁਣੋ ਲੌਂਡਾ ਬਣ ਗਿਆ ਨੀ, ਸ਼ੱਕਾ ਬਣ ਗਿਆ ਨੀ
ਲਓ ਜੀ ਬਾਬਿਓ, ਛੱਤ ਪਾਤੀ ਜੀ ਅੱਜ।
ਜਮਾ ਐ ਹੋ ਰਹੀ ਹੈ। ਫਿਰ ਤੈਨੂੰ ਦਿਖਾ
ਕਿਵੇਂ ਹੋ ਜੀ? ਐਵੇਂ
ਮੈਂ ਹੁੰਦਾ ਬੈੱਡ ਚ ਆਂਦਾ ਵੈਸੇ ਇੱਕ
ਤੇ ਵੈਸੇ ਬਾਬੇ ਕਰਦੇ ਹਾਂ ਵਲੌਗ ਦੀ ਐਂਡਿੰਗ। ਛੱਤ ਪਾਤੀ ਤੇ ਉੱਤੋਂ ਵੀ ਦਿਖਾ ਦੇਣੇ ਤੁਹਾਨੂੰ ਇੱਕ ਵਾਰੀ ਲਾਸਟ ਵਾਰੀ। ਲਓ ਜੀ ਮਸਾਲਾ ਕਰਤਾ ਜਮਾ ਖਤਮ, ਰਦੇ ਲਾ ਤੇ ਓਕੇ ਰਿਪੋਰਟਾਂ ਕਰਤੀਆਂ ਛੱਤ ਦੀਆਂ।
ਤਿੱਲੀ ਤੋਂ ਬਣ ਗਿਆ।
ਤੇ ਆ ਥੋੜੀ ਜੀ ਕੰਧ ਵਿੰਗੀ ਜਿਹੀ ਵਗ ਗਈ, ਉਹ ਦੇਖੋ।
ਇਹ ਤਾਂ ਫਿਰ ਮਿਸਤਰੀ ਡੱਕੇ ਹੋਏ ਨੇ ਮਾੜੇ ਹੀ ਕਰੈਕਸ ਕਰੈਕਸ ਤੇ ਚੱਲਦੇ ਨੇ।
ਚਲੋ ਕੋਈ ਨਾ।
ਲੈ ਤਾਰੇ ਨੇ ਯਾਰ, ਚੱਲੀਏ ਯਾਰ।
ਕਰਦੇ ਆ ਹੁਣ ਵਲੌਗ ਦੀ ਐਂਡਿੰਗ ਬਾਬੇ। ਗੇਟ ਸ਼ਾਇਦ ਤੱਕ ਤਾਂ ਜਿ- ਜਿਹਨੂੰ ਦੇ ਕੇ ਆਇਆ, ਉਹ ਕਹਿੰਦੇ ਵੀ ਕੱਲ ਲੈ ਜਿਓ, ਕਰ ਦੂੰਗਾ ਤਿਆਰ। ਬਾਕੀ ਦੇਖਦੇ ਆ ਕੀ ਬਣਦਾ ਕਰਦਾ ਮੇਰੇ ਵੀਰੋ, ਹੈ ਕਿ ਨਹੀਂ? ਚਲੋ ਮਿਲਦੇ ਆ ਫਿਰ ਕੱਲ।